ਸਿੱਧੂ ਮੂਸੇਵਾਲਾ ਕਤਲ ਕੇਸ ਵਿੱਚ ਸ਼ਾਮਲ ਸ਼ੂਟਰ ਰੂਪਾ ਦੇ ਭਰਾ ਜੁਗਰਾਜ ਸਿੰਘ ਦੀ ਅੱਜ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ ਹੱਤਿਆ ਦੀ ਜ਼ਿੰਮੇਵਾਰੀ ਡੋਨੀ ਬੱਲ ਗੈਂਗਸਟਰ ਗਰੁੱਪ ਵੱਲੋਂ ਲਈ ਗਈ ਹੈ। ਵੀਡੀਓ ਵਿੱਚ ਵੇਖਿਆ ਜਾ ਰਿਹਾ ਹੈ ਕਿ ਕਿਵੇਂ ਦੋ ਨੌਜਵਾਨ ਸ਼ਰੇਆਮ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਰਹੇ ਹਨ ਅਤੇ ਫਿਰ ਆਰਾਮ ਦੇ ਨਾਲ ਬਿਨਾਂ ਖੌਫ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਤਿੰਨੋਂ ਨੌਜਵਾਨ ਫਰਾਰ ਹੁੰਦੇ ਹਨ।
ਉਹ ਮੇਰਾ ਭਤੀਜਾ ਸੀ ਜਗਰਾਜ ਸਿੰਘ। ਕੱਲ੍ਹ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਾਰੀ ਦਿਹਾੜੀ। ਸ਼ਾਮਾਂ ਨੂੰ ਘਰ ਆਇਆ, ਘਰੋਂ ਫੇਰ ਉਹ ਵਾਪਸ ਜਾ ਰਿਹਾ ਸੀਗਾ। ਰਸਤੇ 'ਚ ਤਿੰਨ ਨੌਜਵਾਨ ਮਿਲੇ ਆ ਮੋਟਰਸਾਈਕਲ ਦੇ ਅੱਗੇ ਆਉਂਦੇ, ਜਿਹਨੇ ਉਹਨਾਂ ਨੂੰ ਆਵਾਜ਼ ਮਾਰੀ ਆ, ਉਹ ਅੱਗਿਓਂ ਹੱਥ ਮਿਲਾਉਣ ਲੱਗਾ। ਉਹਨਾਂ ਚਸ਼ਮਦੀਦ ਗਵਾਹ ਦੱਸਦੇ ਆ। ਤੇ ਉਹਨਾਂ ਅੱਗਿਓਂ ਫਾਇਰਿੰਗ ਕਰਤੀ। ਪਹਿਲੀ ਗੋਲੀ ਉਹਦੇ ਗਿੱਟੇ 'ਚ ਵੱਜੀ ਆ ਤੇ ਉਹ ਡਿੱਗ ਪਿਆ। ਫਿਰ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ। ਫਿਰ ਇੱਥੋਂ ਕੁਝ ਨੌਜਵਾਨਾਂ ਨੂੰ ਚੁੱਕ ਕੇ ਤੇ ਮੱਤੇ ਵੱਲ ਖੜਿਆ, ਉਹਨਾਂ ਜਵਾਬ ਦੇ ਦਿੱਤਾ। ਫਿਰ ਹੋਠੀ ਲੱਗ ਗਿਆ ਤੇ ਹੋਠੀ ਜਾ ਕੇ ਉਹ ਪੂਰਾ ਹੋ ਗਿਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ ਹੈ। ਤੇ ਮਾੜੀ ਮਾੜੀ ਗੱਲ ਤੋਂ ਨਾ ਕੋਈ ਇਹਨਾਂ ਦੀ ਜ਼ਮੀਨਾਂ ਦੇ ਰੌਲੇ, ਨਾ ਕੋਈ ਪੈਲੀ ਬੰਨਾ ਉਹਦੇ ਵੱਟ ਦਾ ਰੌਲਾ, ਤੇ ਮਾੜੀ ਜਿਹੀ ਗੱਲ ਤੇ ਇੱਕ ਦੂਜੇ ਨੂੰ ਗੋਲੀਆਂ ਮਾਰ ਦਿੰਦੇ, ਜੋ ਇੱਦਾਂ ਨਹੀਂ ਹੋਣਾ ਚਾਹੀਦਾ।
ਕਿੰਨੀ ਕੁ ਉਮਰ ਸੀ ਤੇ ਕੀ ਵਿਆਹੇ ਸੀ?
ਹਾਂਜੀ, ਥੋੜ੍ਹਾ ਚਿਰ 27 24 ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ 30 32 ਸਾਲ ਉਮਰ ਸੀਗੀ ਤੇ ਖੇਤੀਬਾੜੀ ਕਰਦਾ ਸੀ, ਝੋਨਾ ਲਾਇਆ ਵਾ, ਕੋਈ ਗੱਲ ਨਹੀਂ ਇਹੋ ਜਿਹੀ।
ਸਰਦਾਰ ਸਿੰਘ।
ਅਵਤਾਰ ਸਿੰਘ ਜੀ, ਜਿਹੜੇ ਡੈਥ ਹੋਈ ਉਹਨਾਂ ਦੇ ਕੀ ਲੱਗਦੇ ਸੀ ਤੁਹਾਡੇ?
ਬਾਬਾ।
ਤੁਸੀਂ ਦਾਦੇ ਉਹਨਾਂ ਦੇ?
ਦਾਦੇ ਆ।
ਕਿੱਥੇ ਗਏ ਤੇ ਕਿੱਥੇ ਜਾਣ ਦੇ ਜਦੋਂ ਗੋਲੀਆਂ ਮਾਰੀਆਂ ਗਈਆਂ?
ਇੱਥੇ ਆ ਗੁਰਦੁਆਰੇ ਕੋ ਮਾਰੀਆਂ। ਇੱਥੋਂ ਘਰੋਂ ਮਾਂ ਆਪਣੀ ਉਤਾਰ ਕੇ ਤੇ ਗੁਰਦੁਆਰੇ ਗਿਆ ਹੀ ਆ ਤੇ ਉਹਨਾਂ ਗੋਲੀਆਂ ਮਾਰਤੀਆਂ ਜਾਂਦੇ, ਉਹ ਖਲੋਤੇ ਸੀ ਉੱਥੇ।
ਤੇ ਦਿਨ ਦਿਹਾੜੇ ਹੀ ਮਾਰੀ ਜਾਂਦੇ?
ਜਿਹੜੇ ਤੇ ਆਹ ਪੰਜ ਸਾਢੇ ਕੁ ਪੰਜ ਦਾ ਟਾਈਮ ਹੋਊ ਜਦ ਟਾਈਮ ਮੈਂ ਕਿਹੜਾ ਵੇਖਿਆ, ਅਜੇ ਦਿਨ ਹੈਗਾ ਸੀ। ਕੋਈ ਡਾਂਗ ਛੋਟੇ ਦੀ ਲੜਾਈ ਸੀ।
ਹੁਣ ਤੇ
ਸਰਕਾਰ ਨੂੰ ਚਾਹਣਾ ਪਿੰਡ ਦੋ ਇਕੱਠੇ ਕਰਕੇ ਤੇ ਇੱਥੇ ਸਾਹਮਣੇ ਪਿੰਡ ਦੇ ਗੋਲੀਆਂ ਮਾਰਨ ਤੇ ਫੇਰ ਪਤਾ ਲੱਗਦਾ ਸੀ ਵੀ ਆਹ ਮਾਰੇ ਜੋ ਆਹ ਮਾਰੇ ਜੋ ਆਹ ਜਿਸ ਤਰ੍ਹਾਂ ਤੁਸੀਂ ਮਾਰਿਆ ਉਹਨੂੰ ਉਸ ਤਰ੍ਹਾਂ ਉਹ ਆਂਹਦੇ ਲਾਗੋਂ ਆਂਹਦੇ ਦਵਾਈ ਪਾਉਂਦਾ ਰਿਹਾ, ਉਹ ਭੋਲਿਆ ਮੈਨੂੰ ਕਿਉਂ ਮਾਰਦਾ, ਮੈਨੂੰ ਕਿਉਂ ਮਾਰਦਾ।
ਜਦੋਂ ਕਿਸੇ ਦਾ ਮਾਰੀ ਜਾ